ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਸਪੈਸ਼ਲ ਸੂਟ ਲੈ ਕੇ ਆਨੇ ਆ ਜੀ, ਗੰਗਾ ਦੇ ਸੂਟ। ਗੰਗਾ ਦਾ ਬ੍ਰਾਂਡ ਤਾਂ ਤੁਸੀਂ ਸੁਣਿਆ ਹੀ ਹੋਣਾ ਜੀ, ਇਹ ਇੱਕ ਬ੍ਰਾਂਡ ਹੈ। ਇਹਨਾਂ ਦਾ ਫੈਬਰਿਕ ਦੀ ਕੋਈ ਕਿਆ ਕਹਿਣੇ, ਇੰਨਾ ਵਧੀਆ ਹੁੰਦਾ, ਗਾਰੰਟੀ ਕਹਿਣ ਦੀ ਵੀ ਨੀਡ ਨਹੀਂ ਹੈਗੀ। ਗੰਗਾ ਦਾ ਬ੍ਰਾਂਡ, ਜਿਹੜੇ ਲੋਕਾਂ ਨੇ ਗੰਗਾ ਦੇ ਸੂਟ ਪਾਏ ਆ ਉਹਨਾਂ ਨੂੰ ਇਹਨਾਂ ਦੀ ਕੁਆਲਿਟੀ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਜੀ। ਗੰਗਾ ਦੇ ਸੂਟ ਬਹੁਤ ਹੀ ਵਧੀਆ ਹੁੰਦੇ ਆ ਜੀ। ਸੂਟ ਪਸ਼ਮੀਨਾ ਦਾ ਤੁਹਾਨੂੰ ਸੂਟ ਮਿਲੂਗਾ, ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਤੇ ਢਾਈ ਮੀਟਰ ਦਾ ਹੀ ਤੁਹਾਨੂੰ ਨਾਲ ਸ਼ਾਲ ਮਿਲੂਗਾ ਜੀ। ਬਹੁਤ ਹੀ ਪ੍ਰਿੰਟ ਸ਼ਾਲ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਪੰਜਾਹ, ਉੱਨੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ। ਗੰਗਾ ਦੇ ਸੂਟ ਹੈ, ਬਹੁਤ ਹੀ ਪਿਆਰੇ, ਬਹੁਤ ਪਿਆਰੇ ਸੂਟ ਹੈ। ਪ੍ਰਿੰਟ ਪਸ਼ਮੀਨੇ ਦਾ ਤੁਹਾਨੂੰ ਸੂਟ ਮਿਲੂਗਾ ਜੀ, ਬਹੁਤ ਹੀ ਪਿਆਰਾ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਤੇ ਢਾਈ ਮੀਟਰ ਦੀ ਉਹ ਤੁਹਾਨੂੰ ਸ਼ਾਲ ਮਿਲੂਗੀ ਜੀ। ਬਹੁਤ ਪਿਆਰੇ ਸੂਟ ਹੈ ਜੀ ਗੰਗਾ ਦੇ। ਉੱਨੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਆ ਜੀ, ਕਲਰ ਬਹੁਤ ਪਿਆਰੇ ਆ ਜੀ। ਜਿਵੇਂ ਤੁਸੀਂ ਗੰਗਾ ਦਾ ਨਾਮ ਸੁਣ ਕੇ ਕਿਸੇ ਵੀ ਸ਼ਾਪ 'ਚ ਜਾਇਓ, ਤੁਸੀਂ ਕਹੋ ਵੀ ਗੰਗਾ ਬ੍ਰਾਂਡ ਦਾ ਸੂਟ ਚਾਹੀਦਾ, ਤਾਂ ਉਹ ਤੁਹਾਨੂੰ ਦੇਣਗੇ ਜੀ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਜੀ ਵੀ ਗੰਗਾ ਦਾ ਕੱਪੜਾ ਕਿਵੇਂ ਦਾ ਹੁੰਦਾ ਹੈ, ਹਨਾ। ਸੂਟ ਹੈਗਾ ਪਸ਼ਮੀਨੇ ਦਾ ਜੀ, ਉੱਨੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਉੱਨੀ ਸੌ ਪੰਜਾਹ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਗੰਗਾ ਦੇ। ਕੋਈ ਮੇਰੀ ਭੈਣ ਜਿਹੜੀ ਇਹ ਕੱਪੜੇ ਪਾਉਣ ਦੇ ਸ਼ੌਕੀਨ ਹੈ ਜੀ, ਬਹੁਤ ਕੋਸ਼ਿਸ਼ ਤੋਂ ਬਾਅਦ ਤੁਹਾਡੇ ਲਈ ਬਹੁਤ ਹੀ ਵਧੀਆ ਪਸ਼ਮੀਨਾ ਗੰਗਾ ਬ੍ਰਾਂਡ ਦਾ ਸੂਟ ਅਰੇਂਜ ਕਰਿਆ ਹੈ ਜੀ। ਬਹੁਤ ਭੈਣਾਂ ਦੀ ਡਿਮਾਂਡ ਸੀਗੀ ਕਿ ਗੰਗਾ ਦੇ ਸੂਟ ਲੈ ਕੇ ਆਓ, ਗੰਗਾ ਦੇ ਸੂਟ ਲੈ ਕੇ ਆਓ। ਇਹਨਾਂ ਦੀ ਲੁੱਕ ਜੀ ਪ੍ਰਿੰਟ ਜਿਵੇਂ ਕਾਟਨ ਦੇ ਪ੍ਰਿੰਟ ਨਹੀਂ ਹੁੰਦੇ, ਉੱਦਾਂ ਦੀ ਲੁੱਕ ਹੁੰਦੀ ਆ ਪ੍ਰਿੰਟ ਦੀ। ਕੱਪੜੇ ਦੇ ਕਿਆ ਕਹਿਣੇ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਬਾਕੀ ਤੁਹਾਡੀ ਇੱਛਾ, ਤੁਸੀਂ ਲਿਆ ਲਵਾ ਵੀ ਸਕਦੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ ਪਸ਼ਮੀਨੇ ਦੇ। ਇਹ ਵੀ ਸੂਟ ਗੰਗਾ ਦੇ ਆ ਜੀ, ਪਸ਼ਮੀਨੇ ਦੇ ਸੂਟ ਹੈ ਜੀ। ਤੁਹਾਨੂੰ ਲੈਂਥ ਦਾ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਬਣਾ ਸਕਦੇ ਆ ਜੀ। ਵਿਡਥ ਵੀ ਜਿੰਨੀ ਮਰਜ਼ੀ, ਘੇਰਾ ਤੁਹਾਡਾ ਸਤਾਈ, ਅਠਾਈ, ਉਨੱਤੀ ਤੱਕ ਘੇਰਾ ਬਣ ਸਕਦਾ ਜੀ। ਮੈਂ ਤੁਹਾਨੂੰ ਕਲੀਅਰ ਦੱਸ ਦਵਾਂ, ਇਹਨਾਂ ਦੀ ਕੁਆਲਿਟੀ ਇਹੀ ਹੁੰਦੀ ਹੈ ਜੀ, ਉਨੱਤੀ ਤੱਕ ਤੁਸੀਂ ਘੇਰਾ ਬਣਾ ਸਕਦੇ ਹੋ ਜੀ। ਬਾਟਮ ਮਿਲੂਗੀ ਜੀ ਤੁਹਾਨੂੰ ਤਿੰਨ ਮੀਟਰ ਦੀ, ਤਿੰਨ ਮੀਟਰ ਦੀ ਬਾਟਮ ਹੈ ਤੇ ਘੇਰ ਮਤਲਬ ਪਨਾ ਹੈਗਾ ਜੀ ਉਨੱਤੀ ਇੰਚ, ਉਨੱਤੀ ਇੰਚ ਪਨਾ ਹੈ ਜੀ। ਬਹੁਤ ਵਧੀਆ ਕੱਪੜਾ ਹੁੰਦਾ ਜੀ। ਇਹ ਦੁਪੱਟਾ ਤੁਹਾਨੂੰ ਮਿਲੂਗਾ ਜੀ ਪੂਰਾ ਢਾਈ ਮੀਟਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਪੰਜਾਹ। ਸੋਲਾਂ ਸੌ ਪੰਜਾਹ ਵਿੱਚ ਤੁਹਾਨੂੰ ਅਸੀਂ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਸੂਟ ਦੇ ਕਿਆ ਕਹਿਣੇ, ਚੈੱਕ ਕਰੀ ਜਾਓ ਜੀ। ਕਲਰ ਬਹੁਤ ਪਿਆਰੇ ਆ, ਲਾਈਟ ਵੀ ਆ ਤੇ ਡਾਰਕ ਵੀ ਆ।
ਜਿਨ੍ਹਾਂ ਨੇ ਜਿਨ੍ਹਾਂ ਮੇਰੀਆਂ ਭੈਣਾਂ ਨੇ ਗੰਗਾ ਦਾ ਬ੍ਰਾਂਡ ਦਾ ਕੱਪੜਾ ਪਾਇਆ, ਉਹਨਾਂ ਨੂੰ ਇਹਨਾਂ ਦੀ ਕੁਆਲਿਟੀ ਜ਼ਰੂਰ ਪਤਾ ਹੋਊਗੀ, ਉਹਨਾਂ ਨੂੰ ਰੇਟ ਵੀ ਬਿਲਕੁਲ ਜਾਇਜ਼ ਲੱਗਣੇ ਆ ਜੀ, ਕਿਉਂਕਿ ਇੰਨੀ ਘੱਟ ਰੇਟ ਵਿੱਚ ਇੰਨੇ ਪਿਆਰੇ ਤੁਹਾਨੂੰ ਗੰਗਾ ਦੇ ਸੂਟ ਲੈ ਕੇ ਆਉਂਦੇ ਆ ਜੀ। ਸੂਟਾਂ ਦੇ ਕਿਆ ਕਹਿਣੇ, ਇੰਨੇ ਜ਼ਿਆਦਾ ਸੋਹਣੇ ਕਲਰ ਅਤੇ ਇੰਨੇ ਜ਼ਿਆਦਾ ਸੋਹਣੇ ਸੂਟ ਹੈ ਜੀ। ਸੋਲਾਂ ਸੌ ਪੰਜਾਹ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਲੈ ਕੇ ਆਂਦਾ ਜੀ। ਸੂਟ ਦੇ ਕਿਆ ਕਹਿਣੇ, ਸੂਟ ਬਹੁਤ ਜ਼ਿਆਦਾ ਸੋਹਣੀ ਲੁੱਕ ਦੇਣਗੇ। ਜਦੋਂ ਤੁਸੀਂ ਸੂਟ ਇਹ ਵੇਅਰ ਕਰਨਗੇ ਤਾਂ ਤੁਹਾਨੂੰ ਸੂਟਾਂ ਦੀ ਲੁੱਕ ਪਤਾ ਲੱਗੂਗੀ ਜੀ। ਸੋਲਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ, ਸੋਲਾਂ ਸੌ ਪੰਜਾਹ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਕੋਈ ਮੇਰੀ ਭੈਣ ਇਹਨਾਂ ਸੂਟਾਂ ਨੂੰ ਲਏ ਬਿਨਾਂ ਰਹਿ ਨਾ ਰਹਿ ਨਾ ਜਾਵੇ। ਜਿਨ੍ਹਾਂ ਮੇਰੀਆਂ ਭੈਣਾਂ ਨੇ ਪਸ਼ਮੀਨਾ ਖਰੀਦਣਾ ਹੈ, ਉਹ ਇਹ ਗੰਗਾ ਦੇ ਬ੍ਰਾਂਡ ਦੇ ਜ਼ਰੂਰ ਸੂਟ ਜ਼ਰੂਰ ਖਰੀਦਣ, ਕਿਉਂਕਿ ਇਹਦੇ 'ਤੇ ਕੋਈ ਬੂਰ ਨਹੀਂ ਆਉਂਦਾ, ਕੁਛ ਨਹੀਂ, ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਹੈਗੀ ਜੀ। ਬਹੁਤ ਪਿਆਰੇ ਸੂਟ ਹੈ ਜੀ। ਓਨਲੀ ਸੋਲਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਉਹ ਕਲਰ ਤੁਸੀਂ ਸਾਤੋਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਗੰਗਾ ਦੇ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਹੈ ਜੀ। ਢਾਈ ਮੀਟਰ ਦੀ ਉਪਾੜਾ ਸਿਲਕ ਦਾ ਤੁਹਾਨੂੰ ਸ਼ਰਟ ਮਿਲੂਗੀ, ਬਾਟਮ ਤੁਹਾਨੂੰ ਕਰੇਵ ਦੀ ਮਿਲੂਗੀ ਜੀ, ਦੁਪੱਟਾ ਤੁਹਾਨੂੰ ਡੋਲਾ ਸਿਲਕ ਦਾ ਮਿਲੂਗਾ, ਬਨਾਰਸੀ ਸਟਾਈਲ, ਬਹੁਤ ਸੋਹਣਾ ਦੁਪੱਟਾ ਹੈ ਜੀ, ਬਨਾਰਸੀ ਸਾਈਡ ਸਟਾਈਲ। ਕਲਰਾਂ ਦੇ ਕਿਆ ਕਹਿਣੇ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਗਿਆਰਾਂ ਸੌ ਅਠਤਾਲੀ। ਗਿਆਰਾਂ ਸੌ ਅਠਤਾਲੀ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ, ਓਨਲੀ ਗਿਆਰਾਂ ਸੌ ਅਠਤਾਲੀ ਵਿੱਚ। ਬਹੁਤ ਹੀ ਪਿਆਰੀ ਸੂਟਾਂ ਦੀ ਲੁੱਕ ਹੈ ਜੀ। ਐਦਾਂ ਦੇ ਸੂਟ ਵਿਆਹਾਂ ਸ਼ਾਦੀਆਂ ਲਈ ਵੀ ਤੁਸੀਂ ਸ਼ੋਪਿੰਗ ਕਰ ਸਕਦੇ ਆ। ਬਹੁਤ ਪਿਆਰੇ ਸੂਟ ਹੈ ਜੀ। ਇੱਕ ਵੀਡੀਓ 'ਚੋਂ ਜੇ ਤੁਸੀਂ ਸਾਤੋਂ ਚਾਰ ਸੂਟ ਇਕੱਠੇ ਬਾਏ ਕਰਦੇ ਆ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰਿਆ ਜਾਊਗਾ ਅਤੇ ਤੁਹਾਡੀ ਪਾਰਸਲ ਬਿਲਕੁਲ ਫ੍ਰੀ ਲਾਇਆ ਜਾਊਗਾ, ਕੋਈ ਪੈਸਾ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਿਆ ਜਾਊਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਉਪਾੜਾ ਸਿਲਕ ਤੇ ਡੋਲਾ ਸਿਲਕ ਦੀ ਤੁਹਾਨੂੰ ਸ਼ਰਟ ਮਿਲੂਗੀ, ਬਾਟਮ ਤੁਹਾਨੂੰ ਕਰੇਬ ਦੀ ਮਿਲੂਗੀ, ਦੁਪੱਟਾ ਤੁਹਾਨੂੰ ਡੋਲਾ ਸਿਲਕ ਦਾ ਮਿਲੂਗਾ, ਬਨਾਰਸੀ ਸਟਾਈਲ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਅਠਤਾਲੀ। ਗਿਆਰਾਂ ਸੌ ਅਠਤਾਲੀ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਦੇ ਰਹੇ ਹਾਂ ਜੀ। ਕੋਈ ਮੇਰੀ ਭੈਣ ਸੂਟ ਲਏ ਬਿਨਾਂ ਰਹਿ ਨਾ ਜਾਵੇ। ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ, ਉਹ ਇਹ ਸੂਟਾਂ ਦਾ ਜ਼ਰੂਰ ਲਾਹਾ ਲਿਓ ਜੀ। ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਹੀ ਪਿਆਰਾ ਪਿਓਰ ਸਿਲਕ ਦਾ ਸੂਟ ਮਿਲੂਗਾ ਜੀ ਤੁਹਾਨੂੰ, ਬਹੁਤ ਸੋਹਣਾ। ਉਪਾੜਾ ਸਿਲਕ ਦੀ ਨਾਲ ਬਾਟਮ ਮਿਲੂਗੀ, ਪਿਓਰ ਵੈਲਵਟ ਦਾ ਨਾਲ ਸ਼ਾਲ ਮਿਲੂਗਾ, ਵੈਲਵਟ ਦਾ ਪੈਚ ਲਗਾ ਕੇ ਵਰਕ ਕਰਿਆ ਵਾ, ਬਹੁਤ ਸੋਹਣਾ। ਬਹੁਤ ਹੀ ਪਿਆਰੀ ਪਿਓਰ ਸਿਲਕ ਦੀ ਸ਼ਰਟ ਹੈ ਜੀ, ਵੈਲਵਟ ਦੀ ਸ਼ਾਲ ਹੈ ਜੀ ਤੇ ਉਪਾੜਾ ਸਿਲਕ ਦੀ ਨਾਲ ਬਾਟਮ ਮਿਲੂਗੀ ਜੀ। ਬਾਟਮ ਉਨਤਾਲੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਉਨਤਾਲੀ ਸੌ ਨੜਿਨਵੇਂ। ਦੋ ਕਲਰ ਹੈ। ਇੱਕ ਇਹ ਸੂਟ ਬਹੁਤ ਹੀ ਅਲੱਗ ਲੁੱਕ ਦਿੰਦੇ ਆ ਜੀ, ਬਹੁਤ ਪਿਆਰੀ ਸੂਟਾਂ ਦੀ ਲੁੱਕ ਆਉਂਦੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ, ਦੋ ਤੀਹ ਦਾ ਤੁਹਾਨੂੰ ਪਸ਼ਮੀਨੇ ਦਾ ਸ਼ਾਲ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਨੌ ਸੌ ਚਾਲੀ, ਨੌ ਸੌ ਚਾਲੀ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਦੇ ਰਹੇ ਹਾਂ ਜੀ ਪਸ਼ਮੀਨੇ ਦਾ। ਸੂਟ ਦੇ ਕਿਆ ਕਹਿਣੇ, ਕਲਰ ਬਹੁਤ ਵਧੀਆ ਹੈ ਜੀ, ਸਰਦਾਰੀ ਲੁੱਕ ਦੇ ਸੂਟ ਹੈ। ਨੌ ਸੌ ਚਾਲੀ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ ਨੌ ਸੌ ਚਾਲੀ। ਨੌ ਸੌ ਚਾਲੀ ਵਿੱਚ ਤੁਹਾਨੂੰ ਪਸ਼ਮੀਨੇ ਦਾ ਸੂਟ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਦੋ ਤੀਹ ਦਾ ਤੁਹਾਨੂੰ ਡਿਜੀਟਲ ਦੁਪੱਟਾ ਮਿਲੂਗਾ ਜੀ। ਕਲਰ ਬਹੁਤ ਪਿਆਰੇ ਆ, ਪਿੰਕ ਸ਼ੇਡ ਚੈੱਕ ਕਰੋ ਜੀ ਕਿੰਨਾ ਪਿਆਰਾ ਇਹ ਸੂਟ ਦਾ ਪ੍ਰਾਈਜ਼ ਹੈਗਾ ਨੌ ਸੌ ਚਾਲੀ। ਨੌ ਸੌ ਚਾਲੀ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਪਸ਼ਮੀਨੇ ਦਾ ਬਿਲਕੁਲ ਨਿਊ ਲੁੱਕ ਦਾ ਸੂਟ ਦੇ ਰਹੇ ਹਾਂ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਪਾਕਿਸਤਾਨੀ ਡਿਜੀਟਲ ਪ੍ਰਿੰਟ ਸ਼ਰਟ ਮਿਲੂਗੀ ਕਰੇਬ ਦੀ, ਸ਼ਪੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉੱਨੀ ਸੌ ਨੜਿਨਵੇਂ, ਉੱਨੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਮਾਊਸ ਕਲਰ ਹੈ ਜੀ, ਬਹੁਤ ਸੋਹਣਾ। ਇਹ ਵੇਅਰ ਕਰਕੇ ਬਹੁਤ ਹੀ ਸਰਦਾਰੀ ਲੁੱਕ ਆਉਂਦੀ ਹੈ। ਸੂਟਾਂ ਤੇ ਵਰਕ ਇੰਨਾ ਹੈ ਜੀ, ਕਿਆ ਕਹਿਣੇ, ਸੂਟ ਇੰਨੇ ਪਿਆਰੇ ਲੱਗਣੇ ਆ ਜੀ ਪਾਏ ਵੇ ਜੀ। ਦੁਪੱਟਾ ਦੇਖੋ ਤੁਹਾਨੂੰ ਪੂਰਾ ਹੈਵੀ ਮਿਲੂਗਾ ਓਨਲੀ ਉੱਨੀ ਸੌ ਨੜਿਨਵੇਂ ਵਿੱਚ। ਉੱਨੀ ਸੌ ਨੜਿਨਵੇਂ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਆ ਜੀ। ਚੈੱਕ ਕਰੀ ਜਾਓ, ਕਲਰ ਬਹੁਤ ਪਿਆਰੇ ਆ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਪਾਰਟੀ ਵੇਅਰ ਸੂਟ ਹੈ ਜੀ, ਦੋ ਹਜ਼ਾਰ ਵਿੱਚ ਤੁਹਾਨੂੰ ਇੰਨਾ ਵਧੀਆ ਹੈਵੀ ਕੁਆਲਿਟੀ ਦਾ ਸੂਟ ਦੇ ਰਹੇ ਆ। ਬਹੁਤ ਡਿਜ਼ਾਈਨਰ ਸੂਟ ਹੈ, ਬਿਲਕੁਲ ਨਿਊ ਲੁੱਕ ਦੇ ਸੂਟ। ਇਹਦੇ ਨਾਲ ਤੁਸੀਂ ਲੌਂਗ ਕੁੜਤੀ ਲਾ ਰੱਖ ਕੇ ਪੈਂਟ ਪਲਾਜੋ ਵੀ ਬਣਾ ਸਕਦੇ ਆ, ਉਹਦੇ ਨਾਲ ਲੁੱਕ ਬਹੁਤ ਹੀ ਵਧੀਆ ਆਊਗੀ ਜੀ। ਜਿਹੜੀਆਂ ਮੇਰੀਆਂ ਭੈਣਾਂ ਬਾਟਮ ਵੇਅਰ ਕਰਦੀਆਂ, ਉਹ ਬਾਟਮ ਵੀ ਬਣਾ ਸਕਦੀਆਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਗਲਾਸ ਔਰਗੈਂਜਾ ਦੀ ਤੁਹਾਨੂੰ ਡਿਜੀਟਲ ਪ੍ਰਿੰਟ ਸ਼ਰਟ ਮਿਲੂਗੀ, ਪਿਓਰ ਸ਼ਿਫੋਨ ਦਾ ਡਿਜੀਟਲ ਦੁਪੱਟਾ ਮਿਲੂਗਾ, ਸੰਤੂਨ ਦੀ ਤੁਹਾਨੂੰ ਬਾਟਮ ਮਿਲੂਗੀ। ਇੱਕੀ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਇੱਕੀ ਸੌ ਨੜਿਨਵੇਂ। ਬਹੁਤ ਹੀ ਪਿਆਰਾ ਕਲਰ ਹੈ ਜੀ ਸੂਟ ਦਾ। ਸੂਟ ਦੇ ਕਿਆ ਕਹਿਣੇ, ਸੂਟਾਂ ਦੀ ਲੁੱਕ ਬੜੀ ਸਰਦਾਰੀ ਹੈ ਜੀ। ਕਿ ਜਿਵੇਂ ਤੁਸੀਂ ਬਾਜ਼ਾਰ ਵਿੱਚ ਜਾਂਦੇ ਆ, ਸੂਟਾਂ ਦਾ ਰੇਟ ਜ਼ਰੂਰ ਪਤਾ ਕਰਿਓ। ਜਿੰਨਾ ਹੀ ਘੱਟ ਰੇਟ ਵਿੱਚ ਅਸੀਂ ਤੁਹਾਨੂੰ ਇੰਨਾ ਵਧੀਆ ਸੂਟ ਦੇ ਰਹੇ ਹਾਂ, ਬਹੁਤ ਜ਼ਿਆਦਾ ਸੋਹਣਾ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ ਪਸ਼ਮੀਨੇ ਦੇ। ਪਸ਼ਮੀਨੇ ਦਾ ਸੂਟ ਹੈ ਜੀ ਔਰ ਨਾਲ ਡਿਜ਼ਾਈਨਰ ਸ਼ਾਲ ਹੈ ਜੀ, ਵੂਲਨ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਪਚਾਨਵੇਂ, ਸੋਲਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਪਿਆਰੇ ਪਿਆਰੇ ਕਲਰ ਹੈ ਸੂਟ ਦੇ, ਬਹੁਤ ਜ਼ਿਆਦਾ ਸੋਹਣੇ। ਚੈੱਕ ਕਰੀ ਜਾਓ ਜੀ, ਬਹੁਤ ਸੋਹਣੇ ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੋਲਾਂ ਸੌ ਪਚਾਨਵੇਂ। ਸੋਲਾਂ ਸੌ ਪਚਾਨਵੇਂ ਵਿੱਚ ਅਸੀਂ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਲੁੱਕ ਬਹੁਤ ਪਿਆਰੀ ਹੈ ਜੀ। ਚੈੱਕ ਕਰੋ ਮਹਿਰੂਨ ਕਲਰ, ਮਹਿਰੂਨ ਕਲਰ ਮਹਿਰੂਨ ਤੋਂ ਬਾਅਦ ਤੁਸੀਂ ਚੈੱਕ ਕਰੋ ਜੀ ਗ੍ਰੀਨ ਕਲਰ, ਗ੍ਰੀਨ ਤੋਂ ਬਾਅਦ ਹੈਗਾ ਬਹੁਤ ਸੋਹਣਾ ਇੱਕ ਗ੍ਰੇ ਕਲਰ ਵੀ ਹੈਗਾ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਕਲਰ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦੀ ਲੁੱਕ ਬੜੀ ਪਿਆਰੀ ਹੈ ਜੀ। ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਕੋਈ ਮੇਰੀ ਭੈਣ ਨੇ ਐਦਾਂ ਦਾ ਸੂਟ ਲੈਣਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਕਰ ਸਕਦੇ ਆ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਜਦ ਮਰਜ਼ੀ ਸਾਨੂੰ ਕਾਲ ਕਰ ਸਕਦੇ ਆ ਜੀ, ਕਿਉਂਕਿ ਤੁਸੀਂ ਪੈਸਾ ਲਾਉਣਾ ਜੀ, ਸੂਟ ਬਾਰੇ ਜਾਣਕਾਰੀ ਲੈਣਾ ਤੁਹਾਡਾ ਹੱਕ ਵੀ ਬਣਦਾ ਜੀ, ਹੈ ਨਾ। ਅਗਲੇ ਸੂਟ ਚੈੱਕ ਕਰੋ ਜੀ। ਪਸ਼ਮੀਨੇ ਦੇ ਸੂਟ ਹੈ ਜੀ, ਡਿਜ਼ਾਈਨਰ ਸ਼ਾਲ ਹੈ, ਬਾਟਮ ਤੁਹਾਨੂੰ ਵੂਲਨ ਦੀ ਮਿਲੂਗੀ। ਸਤਾਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਨਿਊ ਮੈਰਿਡ ਲੜਕੀਆਂ ਲਈ ਬਹੁਤ ਵਧੀਆ ਤੋਹਫਾ ਹੈ ਜੀ। ਐਦਾਂ ਦੇ ਡਾਰਕ ਡਾਰਕ ਕਲਰ ਪਾਏ ਵੇ ਬਹੁਤ ਸੋਹਣੇ ਲੱਗਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸਤਾਰਾਂ ਸੌ ਪਚਾਨਵੇਂ, ਸਤਾਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ ਜੀ। ਜਿਵੇਂ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਤਾਂ ਸੂਟ ਬਾਰੇ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਆ, ਚੰਗੀ ਤਰ੍ਹਾਂ ਪੁੱਛ ਸਕਦੇ ਆ। ਵੈਸੇ ਤਾਂ ਜੀ ਵੀਡੀਓ 'ਚ ਮੈਂ ਸਾਰਾ ਕੁਝ ਕਲੀਅਰ ਕਰ ਦਿੰਦੀ ਹਾਂ, ਕੱਪੜੇ ਦਾ, ਰੇਟ ਦਾ, ਕੰਫਿਊਜ਼ਨ ਕੋਈ ਨਹੀਂ ਹੁੰਦੀ ਜੀ। ਫਿਰ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ ਤਾਂ ਸਾਨੂੰ ਕਾਲ ਕਰ ਸਕਦੇ ਹੋ ਜੀ। ਸਤਾਰਾਂ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਪਸ਼ਮੀਨੇ ਦਾ ਸੂਟ ਹੈ ਜੀ। ਕਲਰ ਆ ਆਪਸ਼ਨ ਬਹੁਤ ਹੈ ਜੀ। ਜਿਹੜਾ ਤੁਹਾਡੇ ਕੋਲ ਕਲਰ ਨਹੀਂ ਹੈਗਾ, ਉਹ ਤੁਸੀਂ ਸੂਟ ਬਾਏ ਕਰ ਸਕਦੇ ਆ ਜੀ। ਬਹੁਤ ਪਿਆਰੀ ਡਿਜ਼ਾਈਨ ਡਿਜ਼ਾਈਨ ਹੈ ਸੂਟਾਂ ਦੇ। ਜਿਹੜੀਆਂ ਨਿਊ ਮੈਰਿਡ ਕੁੜੀਆਂ, ਉਹਨਾਂ ਦੇ ਇੱਦਾਂ ਡਾਰਕ ਡਾਰਕ ਸੂਟ ਪਾਏ ਵੇ ਬਹੁਤ ਪਿਆਰੇ ਲੱਗਦੇ ਆ ਮੌਸਮ ਦੇ ਅਕੋਰਡਿੰਗ। ਜਿਵੇਂ ਕਿ ਅੱਜ ਕੱਲ੍ਹ ਠੰਡ ਹੈ ਜੀ, ਇੱਦਾਂ ਦੇ ਸੂਟ ਪਾਏ ਵੇ ਬਹੁਤ ਸੋਹਣੇ ਲੱਗਦੇ ਆ ਜੀ। ਪਸ਼ਮੀਨੇ ਦੇ, ਪਿਓਰ ਪਸ਼ਮੀਨੇ ਦਾ ਸੂਟ ਹੈ ਜੀ। ਸਤਾਰਾਂ ਸੌ ਪਚਾਨਵੇਂ ਸੂਟ ਦਾ ਰੇਟ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ ਤੇ ਸੈਂਡ ਕਰੀ ਜਾਓ ਜੀ। ਅਗਲਾ ਸੂਟ ਹੈਗਾ ਜੀ ਔਰਗੈਂਜਾ ਦਾ ਡਿਜੀਟਲ ਪ੍ਰਿੰਟ ਸ਼ਰਟ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਸੰਤੂਨ ਦੀ ਨਾਲ ਬਾਟਮ ਹੈ ਜੀ। ਅਠਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਹੈਗੇ ਆ ਜੀ ਚਾਰ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਤੁਸੀਂ ਸੂਟ ਬਾਏ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਅਠਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਸੂਟ ਹੈ ਜੀ। ਕੋਈ ਮੇਰੀ ਭੈਣ ਨੇ ਕਿਸੇ ਫੰਕਸ਼ਨ ਤੇ, ਵਿਆਹ ਤੇ ਜਾਣਾ ਜੀ, ਬਹੁਤ ਸੋਹਣੇ ਲਾਈਟ weight suit ਹੈ, ਬਿਲਕੁਲ ਲਾਈਟ weight, ਕੋਈ ਹੈ ਭਾਰੀ ਭਾਰੀ ਨਹੀਂ ਲੱਗਣਗੇ ਤੁਹਾਨੂੰ ਵੇਅਰ ਕਰੇ ਵੇ। ਬਹੁਤ ਸੋਹਣੇ ਸੂਟ ਹੈ, ਬਿਲਕੁਲ ਲਾਈਟ weight। ਅਠਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਤੁਸੀਂ ਕਾਲ ਵੀ ਕਰ ਸਕਦੇ ਹੋ ਜੀ। WhatsApp number ਵੀ ਇਹੀ ਹੈ ਜੀ। ਜੇ ਬਾਈ ਦ ਵੇ ਮੈਂ ਕਾਲ ਨਹੀਂ ਪਿਕ ਕਰਦੀ ਤਾਂ ਤੁਸੀਂ ਮੈਸੇਜ ਛੱਡ ਦਿਓ, ਤੁਹਾਡਾ ਮੈਸੇਜ ਦਾ ਰਿਪਲਾਈ ਦਿੱਤਾ ਜਾਊਗਾ ਜੀ। ਇੱਦਾਂ ਦੀ ਗੱਲ ਨਹੀਂ ਹੈਗੀ। ਸਾਡੇ ਰੋਪੜ ਵਿੱਚ ਸ਼ੋਪ ਹੈ, ਰੋਪੜ ਵਿੱਚ ਬੁਟੀਕ ਹੈ, ਕੱਪੜੇ ਦਾ ਕੰਮ ਸਾਡਾ ਔਨਲਾਈਨ ਹੈ। ਤੁਸੀਂ ਸਾਤੋਂ ਆਪਣਾ ਕੱਪੜਾ ਭੇਜ ਕੇ ਵੀ ਸਟੀਚਿੰਗ ਕਰਵਾ ਸਕਦੇ ਆ। ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ ਸਟੀਚਿੰਗ ਦੀ ਵੀ। ਬਹੁਤ ਘੱਟ ਸਟੀਚਿੰਗ ਹੈ ਜੀ, ਬਹੁਤ ਵਧੀਆ ਸਟੀਚਿੰਗ ਕਰਦੇ ਆ। ਮੁਸਲਮਾਨ ਮੁੰਡੇ ਰੱਖੇ ਹੋਏ ਆ ਜੀ ਆਪਣੇ ਭਾਈਚਾਰੇ ਵਾਲੇ।
ਵਧੀਆ ਇਹ ਕੰਮ ਕਰ।